ਟੀਚਰ ਦਿਵਸ ਦੇ ਮੌਕੇ ਦੇ ਉੱਤੇ ਅੱਜ ਏਕਜੋਤ ਵਿਕਲਾਂਗ ਸੰਸਥਾ ਦੇ ਵੱਲੋਂ ਟੀਚਰ ਡੇ ਮਨਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕੇਕ ਕੱਟ ਕੇ ਟੀਚਰ ਡੇ ਹੈ ਜਿਹੜਾ ਕਿ ਉਹ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤਾਂ ਇੱਥੇ ਬੱਚਿਆਂ ਦਾ ਟੈਲੈਂਟ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਤਸਵੀਰਾਂ ਰਾਹੀਂ। ਜਿੰਨੇ ਵੀ ਇੱਥੇ ਬੱਚੇ ਨੇ, ਜਾਂ ਤਾਂ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ ਔਰ ਕਈ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਪਰ ਉਸ ਦੇ ਬਾਵਜੂਦ ਵੀ ਇਹਨਾਂ ਬੱਚਿਆਂ ਦੇ ਵਿੱਚ ਟੈਲੈਂਟ ਦੀ ਕੋਈ ਵੀ ਕਮੀ ਨਹੀਂ ਹੈ। ਤਾਂ ਏਕਜੋਤ ਵਿਕਲਾਂਗ ਸੰਸਥਾ ਦੇ ਵੱਲੋਂ ਇਹ ਸਕੂਲ ਹੈ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਦਾ ਟੈਲੈਂਟ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ, ਹਾਰਮੋਨੀਅਮ ਹੋਵੇ, ਢੋਲਕੀ ਹੋਵੇ, ਤਾਂ ਕਿੰਨਾ ਸੋਹਣੇ ਤਰੀਕੇ ਨਾਲ ਉਹਨਾਂ ਦੇ ਵੱਲੋਂ ਪਰੇਡ ਹੈ ਕੀਤਾ ਜਾ ਰਿਹਾ। ਤੇ ਇੱਕ ਬਲਾਈਂਡ ਬੱਚਾ ਜਿਸ ਦੇ ਵੱਲੋਂ ਹਾਰਮੋਨੀਅਮ ਹੈ ਜਿਹੜਾ ਕਿ ਉਹ ਵਜਾਇਆ ਜਾ ਰਿਹਾ ਹੈ। ਤਾਂ ਕੇਕ ਕੱਟ ਕੇ ਟੀਚਰ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਬੱਚਾ ਹੈ ਜਿਸ ਨੂੰ ਦਿਖਾਈ ਤੱਕ ਨਹੀਂ ਦਿੰਦਾ, ਤਾਂ ਬਹੁਤ ਸੋਹਣਾ ਸੰਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟੀਚਰ ਦਿਵਸ ਹੈ, ਇਹਦੇ ਮੌਕੇ ਦੇ ਉੱਤੇ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਏਕਜੋਤ ਵਿਕਲਾਂਗ ਸੰਸਥਾ ਦੇ ਵੱਲੋਂ ਇਹ ਸਕੂਲ ਹੈ ਜੋ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜੋ ਬੱਚਿਆਂ ਨੂੰ ਸੁਣਦਾ ਬੋਲਦਾ ਨਹੀਂ, ਸੁਣਦੇ ਬੋਲਦੇ ਨਹੀਂ, ਜਾਂ ਫਿਰ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ ਜਾਂ ਸਰੀਰਕ ਪੱਖੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਕਮੀ ਹੈ ਬੱਚਿਆਂ ਦੇ ਵਿੱਚ, ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜਿਆ ਜਾ ਰਿਹਾ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ।
ਸੋ ਗੱਲਬਾਤ ਵੀ ਕਰਾਂਗੇ, ਏਕਜੋਤ ਵਿਕਲਾਂਗ ਸਕੂਲ ਦੇ ਜੋ ਸੰਚਾਲਕ ਨੇ ਮੈਡਮ ਸਤਵੰਤ ਕੌਰ, ਉਹ ਸਾਡੇ ਨਾਲ ਮੌਜੂਦ ਨੇ। ਮੈਮ, ਜਦੋਂ ਬੱਚਿਆਂ ਨੂੰ ਦੇਖਦੇ ਆ, ਅਜਿਹੇ ਬੱਚਿਆਂ ਨੂੰ ਜੋ ਸੁਣਦੇ ਬੋਲਦੇ ਨਹੀਂ, ਸਹੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ ਜਾਂ ਫਿਰ ਨੇਤਰਹੀਣ ਨੇ, ਦੇਖ ਕੇ ਦੁੱਖ ਤਾਂ ਬਹੁਤ ਹੁੰਦਾ, ਪਰ ਜਦੋਂ ਅਸੀਂ ਇੱਥੇ ਆ ਕੇ ਬੱਚੇ ਦੀ ਐਕਟੀਵਿਟੀ ਦੇਖੀ ਹੈ ਤਾਂ ਮਨ ਨੂੰ ਖੁਸ਼ੀ ਵੀ ਬਹੁਤ ਮਿਲਦੀ ਹੈ। ਤੁਸੀਂ ਸਾਰਾ ਦਿਨ ਇਹਨਾਂ ਦੇ ਵਿੱਚ ਰਹਿੰਦੇ ਹੋ, ਅੱਜ ਟੀਚਰ ਡੇ ਵੀ ਸੈਲੀਬ੍ਰੇਟ ਕੀਤਾ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਏਕਜੋਤ ਵਿਕਲਾਂਗ ਸਕੂਲ ਦੇ ਸਾਰੇ ਵਿਕਲਾਂਗ ਬੱਚਿਆਂ ਵੱਲੋਂ, ਸਾਰੇ ਸਟਾਫ ਵੱਲੋਂ ਆਪ ਜੀ ਸਾਰਿਆਂ ਨੂੰ ਟੀਚਰਸ ਡੇ ਦੀਆਂ ਅੱਜ ਬਹੁਤ ਬਹੁਤ ਮੁਬਾਰਕਾਂ। ਆਪਾਂ ਜਦੋਂ ਕਿਸੇ ਦੇ ਘਰ ਕੋਈ ਵਿਕਲਾਂਗ ਬੱਚਾ ਪੈਦਾ ਹੋ ਜਾਂਦਾ ਤਾਂ ਉਹਨਾਂ ਨੂੰ ਬਹੁਤ ਵੱਡਾ ਇੱਕ ਉਹਨਾਂ 'ਤੇ ਪਹਾੜ ਡਿੱਗ ਪੈਂਦਾ ਕਿ ਇਸ ਤਰ੍ਹਾਂ ਦਾ ਬੱਚਾ ਸਾਡੇ ਘਰ ਪੈਦਾ ਹੋ ਗਿਆ। ਹੁਣ ਮਤਲਬ ਉਹਨਾਂ ਦਾ ਦਿਲ ਕਰਦਾ ਹੁੰਦਾ ਕਿ ਅਸੀਂ ਜੀਏ ਹੀ ਨਾ। ਮਤਲਬ ਬੱਚੇ ਦਾ ਦੁੱਖ ਦੇਖਣਾ ਅਸਲ ਦੇ ਵਿੱਚ ਇਨਸਾਨ ਦੀ ਸਭ ਤੋਂ ਵੱਡੀ ਤਰਾਸਦੀ ਹੈ ਕਿ ਉਹ ਆਪਣੇ ਬੱਚੇ ਦਾ ਦੁੱਖ ਨਹੀਂ ਦੇਖ ਸਕਦਾ। ਬੱਚੇ ਦਾ ਦੁੱਖ ਦੇਖਣਾ ਬਹੁਤ ਮੁਸ਼ਕਿਲ ਹੈ, ਦੁਨੀਆ ਦੇ ਵਿੱਚ ਸਭ ਤੋਂ ਵੱਡਾ ਇਹ ਦੁੱਖ ਹੈ। ਅਤੇ ਜਦੋਂ ਪਰਮਾਤਮਾ ਜਨਮ ਤੋਂ ਹੀ ਇਸ ਤਰ੍ਹਾਂ ਦਾ ਦੁੱਖ ਬੱਚੇ ਨੂੰ ਦੇ ਦਿੰਦਾ ਤਾਂ ਮਾਂ ਬਾਪ ਵੀ ਬਹੁਤ ਦੁਖੀ ਹੁੰਦੇ ਹੈ ਔਰ ਬੱਚੇ ਦੀ ਜ਼ਿੰਦਗੀ ਚਲਾਉਣੀ ਵੀ ਬੜੀ ਔਖੀ ਹੁੰਦੀ ਹੈ। ਲੇਕਿਨ ਜੇ ਹੁਣ ਆਪਾਂ ਕੁਦਰਤ ਦਾ ਹੁਕਮ ਇਨਸਾਨ ਲਈ ਜੋ ਵੀ ਹੈ ਉਹਨੂੰ ਮੰਨਣਾ ਹੀ ਪੈਂਦਾ। ਅਤੇ ਜੇ ਆਪਾਂ ਉਹਦਾ ਹੁਕਮ ਮੰਨ ਕੇ ਉਸ ਬੱਚੇ ਲਈ ਕੋਸ਼ਿਸ਼ ਕਰੀਏ, ਐਫਰਟਸ ਕਰੀਏ, ਤਾਂ ਬੱਚੇ ਦੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਬਹੁਤ ਸਾਰੀਆਂ ਡਿਸਬਿਲਿਟੀ ਦੇ ਨਾਲ ਨਾਲ ਕੋਈ ਐਬਿਲਿਟੀ ਵੀ ਹੋ ਸਕਦੀ ਉਹਦੇ ਅੰਦਰ। ਜਿਵੇਂ ਤੁਸੀਂ ਦੇਖਿਆ ਕਿ ਸਾਡੇ ਜਿਹੜੇ ਬੱਚੇ ਬੇਸ਼ੱਕ ਡਿਸੇਬਲਡ ਨੇ, ਪਰ ਉਹਨਾਂ ਦੇ ਨਾਲ ਕਿੰਨੀਆਂ ਗ੍ਰੇਟ ਐਬਿਲਿਟੀਜ਼ ਲੈ ਕੇ ਆਏ ਪਰਮਾਤਮਾ ਕੋਲੋਂ। ਅਤੇ ਜੇ ਅਸੀਂ ਉਹਨਾਂ ਬੱਚਿਆਂ 'ਤੇ ਮਿਹਨਤ ਕਰੀਏ, ਐਫਰਟਸ ਕਰੀਏ, ਤਾਂ ਉਹ ਬਹੁਤ ਵੱਡੇ ਖੁਦ ਗੁਰੂ ਬਣ ਸਕਦੇ ਹੈ। ਉਹ ਜਿਹੜੇ ਨੋਰਮਲ ਇਨਸਾਨ ਆ ਉਸ ਤੋਂ ਵੀ ਕਈ ਵਾਰੀ ਉਸ ਤੋਂ ਵੀ ਉੱਪਰ ਦੇ ਉਹ ਗੁਰੂ ਬਣ ਸਕਦੇ ਹੈ। ਸੋ ਸਾਡੇ ਬੱਚੇ ਕਈ ਨੇਤਰਹੀਣ ਬੱਚੇ ਬਹੁਤ ਅੱਛੇ ਅਧਿਆਪਕ ਨੇ, ਉਹ ਬਹੁਤ ਅੱਛੇ ਸੰਗੀਤ ਦੇ ਟੀਚਰ ਨੇ, ਬਹੁਤ ਅੱਛੇ ਕੰਪਿਊਟਰ ਦੇ ਟੀਚਰ ਨੇ। ਜਿਹੜੇ ਗੂੰਗੇ ਬੋਲੇ ਬੱਚੇ ਹੈ ਉਹ ਆਪਣਾ ਸਾਈਨ ਲੈਂਗੁਏਜ ਦੇ ਬਹੁਤ ਅੱਛੇ ਟੀਚਰ ਨੇ, ਨੇਤਰਹੀਣ ਬੱਚੇ ਬਰੇਲ ਦੇ ਟੀਚਰ ਨੇ, ਔਰ ਜਿਹੜੇ ਸਪੈਸ਼ਲ ਐਜੂਕੇਟਰ ਆ ਥੋੜ੍ਹੇ ਜਿਹੇ ਮਤਲਬ ਮੰਦਬੁੱਧੀ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਅਸੀਂ ਟੀਚਰ ਦਿੰਦੇ ਹਾਂ, ਜਿਹਨੇ ਖੁਦ ਥੋੜ੍ਹੇ ਬਹੁਤੇ ਮਤਲਬ ਆਪ ਹੁੰਦੇ ਆ ਮੰਦਬੁੱਧੀ, ਲੇਕਿਨ ਦੂਸਰੇ ਮੰਦਬੁੱਧੀ ਬੱਚਿਆਂ ਨੂੰ ਜਿੰਨਾ ਸਿਖਾ ਸਕਦੇ ਆ ਵੱਧ ਤੋਂ ਵੱਧ ਸਿਖਾਉਂਦੇ ਆ। ਸੋ ਜੇ ਜਿੱਥੇ ਇੱਕ ਨੋਰਮਲ ਬੱਚਿਆਂ ਨੂੰ ਨੋਰਮਲ ਟੀਚਰ ਮਤਲਬ ਬਹੁਤ ਕੁਛ ਸਿਖਾਉਂਦਾ, ਉੱਥੇ ਅਸੀਂ ਅੱਜ ਇਹਨੇ ਜਿਹੜੇ ਬੱਚੇ ਸਾਡੇ ਡਿਸੇਬਲਡ ਨੇ, ਵਿਕਲਾਂਗ ਨੇ ਔਰ ਉਹ ਅਧਿਆਪਕ ਨੇ, ਬਹੁਤ ਕਿਸੇ ਤਰ੍ਹਾਂ ਦੇ ਵੀ ਉਹ ਗੁਰੂ ਨੇ, ਅਸੀਂ ਵੀ ਉਹਨਾਂ ਨੂੰ ਵੀ ਅੱਜ ਸਲਿਊਟ ਕਰਦੇ ਹਾਂ। ਉਹਨਾਂ ਦੇ ਉਹ ਵੀ ਅੱਜ ਆਪਣੇ ਗੁਰੂ ਨੂੰ ਯਾਦ ਕਰ ਰਹੇ ਆ ਔਰ ਉਹਨਾਂ ਦੇ ਜੋ ਸਿੱਖਿਆਰਥੀ ਨੇ ਸਿੱਖਣ ਵਾਲੇ, ਉਹ ਆਪਣੇ ਗੁਰੂ ਨੂੰ ਸ਼ਰਧਾ ਨਾਲ ਬਹੁਤ ਕੁਝ ਕਹਿ ਰਹੇ ਹੈ। ਸੋ ਜਿੱਥੇ ਇਹ ਤੁਸੀਂ ਆਮ ਇਨਸਾਨ ਇਹ ਬਹੁਤ ਸਭ ਦਿਨ ਸੈਲੀਬ੍ਰੇਟ ਕਰਦੇ ਹੈ, ਉੱਥੇ ਸਾਨੂੰ ਜੋ ਪਰਮਾਤਮਾ ਨੇ ਡਿਊਟੀ ਲਗਾਈ ਹੈ ਇਹਨਾਂ ਵਿਕਲਾਂਗ ਬੱਚਿਆਂ ਨਾਲ ਵਿਚਰਨ ਦੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਤਰ੍ਹਾਂ ਦੇ ਦਿਨ ਜਿਹੜੇ ਹੈ ਇਹ ਵੀ ਬੱਚੇ ਮਨਾਉਣ।
ਇਹ ਵੀ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਦੇਖਣ ਤੇ ਜੋ ਪਰਮਾਤਮਾ ਨੇ ਦਿੱਤਾ ਹੈ ਉਹ ਉਹਦੇ ਨਾਲ, ਮਤਲਬ ਜੋ ਪਰਮਾਤਮਾ ਨੇ ਇਹਨਾਂ ਨੂੰ ਡਿਸਬਿਲਿਟੀ ਦਿੱਤੀ ਹੈ, ਉਹਦੇ ਹੁੰਦਿਆਂ ਹੁੰਦਿਆਂ ਵੀ ਇਹ ਜੋ ਕੁਝ ਆਪਣੇ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਇਹਨਾਂ ਲਈ ਅਸੀਂ ਕਰ ਸਕਦੇ ਹਾਂ, ਅਸੀਂ ਇਹਨਾਂ ਨੂੰ ਕਰਦੇ ਹਾਂ। ਇਹਨਾਂ ਨੂੰ ਵੀ ਉਸ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਹੈ, ਸਾਨੂੰ ਵੀ ਖੁਸ਼ੀ ਹੁੰਦੀ ਹੈ, ਇਹਨਾਂ ਦੇ ਪੇਰੈਂਟਸ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹਨਾਂ ਦੇ ਪੇਰੈਂਟਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਬੱਚਾ ਕੀ ਕਰ ਸਕਦਾ, ਇਹਦੇ ਅੰਦਰ ਕੀ ਐਬਿਲਿਟੀ ਹੈ, ਕਿਉਂਕਿ ਸਾਡੇ ਕੋਲ ਸਪੈਸ਼ਲ ਟੈਕਨੀਕ ਵਾਲੇ ਟੀਚਰਸ ਨੇ ਹਰ ਤਰ੍ਹਾਂ ਦੇ। ਸੋ ਅਸੀਂ ਇਹੋ ਜਿਹੇ ਅੱਜ ਅਧਿਆਪਕ ਦਿਵਸ 'ਤੇ ਮੈਂ ਇਹੋ ਜਿਹੇ ਜਿੰਨੇ ਵੀ ਬੱਚੇ ਨੇ ਉਹਨਾਂ ਦੇ ਪੇਰੈਂਟਸ ਨੂੰ ਇਹ ਮੈਸੇਜ ਦਿੰਦੀ ਹਾਂ, ਇਹ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਜੋ ਵੀ ਹੈ ਇਹੋ ਜਿਹੇ ਬੱਚਿਆਂ ਨੂੰ ਇੱਕ ਵਾਰੀ ਟੀਚਰ ਕੋਲ ਜ਼ਰੂਰ ਲੈ ਕੇ ਜਾਓ, ਖਾਸ ਤੌਰ 'ਤੇ ਜਿੱਥੇ ਜਿਵੇਂ ਸਾਡੇ ਵਰਗੇ ਸਕੂਲ ਮਤਲਬ ਹੈਗੇ ਆ, ਸੰਸਥਾ ਨੇ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਸਾਡੇ ਕੋਲ ਟੀਚਰ ਹੈਗੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਟੀਚਰਸ ਦੇ ਸਹਾਰੇ ਇਹਨਾਂ ਦੀ ਜ਼ਿੰਦਗੀ ਬਣਾ ਸਕੀਏ।
ਮੈਮ, ਇੱਕ ਚੀਜ਼ ਦੇਖੀ, ਟੀਚਰ ਡੇ ਬਹੁਤ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਸੀ, ਚਾਹੇ ਸੰਗੀਤ ਦੇ ਜ਼ਰੀਏ ਗੱਲ ਕਰੀਏ ਜਾਂ ਫਿਰ ਜਿਵੇਂ ਰਾਈਟਰ ਜੋ ਆਪਣੇ ਵੱਲੋਂ ਬੱਚਿਆਂ ਦੇ ਵੱਲੋਂ ਲਿਖਿਆ ਗਿਆ ਸੀ, ਗਾਇਆ ਗਿਆ ਸੀ, ਕਿ ਜਾਂ ਫਿਰ ਇਹ ਇਹਨਾਂ ਨੂੰ ਦਿੱਤੇ ਗਏ ਸੀ ਮਿਊਜ਼ਿਕ ਜਾਂ ਸੰਗੀਤ ਜਾਂ?
ਨਹੀਂ, ਇਹ ਸਾਡੇ ਬੱਚਿਆਂ ਨੇ ਸਾਰਾ ਕੁਝ ਆਪ ਤਿਆਰ ਕੀਤਾ। ਇਹ ਕਿਸੇ ਕੋਲ ਨਹੀਂ ਜਾਂਦੇ, ਇਹ ਇੱਥੇ ਹੀ ਇਹਨਾਂ ਦੇ ਗੁਰੂ ਨੇ, ਇੱਥੇ ਹੀ ਇਹਨਾਂ ਦੇ ਮਤਲਬ ਕਿ ਸਿੱਖਣ ਵਾਲੇ ਨੇ। ਇਹ ਸਾਰੇ ਜਾਣੇ ਰਲ ਮਿਲ ਕੇ ਤਕਰੀਬਨ 4-5 ਦਿਨ ਤੋਂ ਲੱਗੇ ਹੋਏ ਸੀ, ਹਫਤਾ ਹੋ ਗਿਆ ਸੀ। ਤੇ ਤੁਸੀਂ ਦੇਖਿਆ ਕਿ ਕਿੰਨੇ ਸੋਹਣੇ, ਮੈਨੂੰ ਲੱਗਦਾ ਕਿ ਜੇ ਆਪਾਂ ਕੰਪੀਟੀਸ਼ਨ ਕਰੀਏ ਆਮ ਬੱਚਿਆਂ ਨਾਲ, ਸ਼ਾਇਦ ਆਮ ਬੱਚੇ ਵੀ ਨਹੀਂ ਕਰ ਸਕਣਗੇ ਸਾਰਾ ਕੁਝ। ਤੋ ਬਹੁਤ ਸਾਡੇ ਬੱਚੇ, ਬਾਕੀ ਅਸੀਂ ਮਿਹਨਤ ਕਰਦੇ ਹਾਂ, ਬੱਚੇ ਵੀ ਬਹੁਤ ਮਿਹਨਤ ਕਰਦੇ ਆ। ਇਹ ਨਹੀਂ ਕਿ ਬਿਨਾਂ ਸਿਖਾਏ ਹੀ ਸਾਰਾ ਕੁਝ ਆਪਣੇ ਆਪ ਹੀ ਬੱਚਿਆਂ ਨੂੰ ਆ ਜਾਂਦਾ। ਬੱਚੇ
ਮੈਮ, ਲੋਕਾਂ ਦਾ ਸਹਿਯੋਗ ਮਿਲਦਾ ਹੈ, ਕਿਉਂਕਿ ਅਜਿਹਾ ਕੰਮ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਸ਼ਲਾਘਾਯੋਗ ਕਦਮ ਹੈ, ਤੇ ਪਰ ਇਹ ਕੰਮ ਕਰਨ ਦੇ ਲਈ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਕਿ ਸਰਕਾਰ ਵੱਲੋਂ ਜਾਂ ਕੁਛ ਲੋਕਾਂ ਦੇ ਵੱਲੋਂ ਕੋਈ ਹੈਲਪ ਕੀਤੀ ਜਾਂਦੀ ਹੈ ਇਸ ਤਰ੍ਹਾਂ ਦੀ?
ਸਾਡਾ ਇਹ ਜੋ ਸੰਸਥਾ ਹੈ, ਸਾਨੂੰ ਗੌਰਮੈਂਟ ਤੋਂ ਕੋਈ ਹੈਲਪ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ। ਸਾਡਾ ਜਿਹੜਾ ਬੈਂਕ ਅਕਾਊਂਟ ਹੈ ਉਹ ਇਸੇ ਨਾਮ 'ਤੇ ਹੈ, ਏਕਜੋਤ ਵਿਕਲਾਂਗ ਬੱਚੋਂ ਕਾ ਸਕੂਲ। ਤੁਸੀਂ ਸਰਚ ਕਰ ਸਕਦੇ ਹੋ। ਸਾਨੂੰ ਗੌਰਮੈਂਟ ਤੋਂ ਕਦੀ ਵੀ ਕੋਈ ਏਡ ਨਹੀਂ ਮਿਲੀ, ਨਾ ਕੋਈ ਬੱਚੇ ਫੀਸ ਦਿੰਦੇ ਹੈ, ਕਿਉਂਕਿ ਬਹੁਤ ਗਰੀਬ ਘਰਾਂ ਦੇ ਬੱਚੇ ਨੇ। ਔਰ ਅਸੀਂ ਸੋਚਦੇ ਹਾਂ ਕਿ ਇੱਕ ਵਿਕਲਾਂਗ ਹੈ, ਇੱਕ ਗਰੀਬ ਦੇ ਘਰ ਵਿਕਲਾਂਗ ਬੱਚਾ ਪੈਦਾ ਹੋ ਗਿਆ, ਸਹੀ ਮਾਇਨੇ 'ਚ ਕਿਸੇ ਲਾਚਾਰ ਦੀ ਸੇਵਾ ਅਸਲੀ ਸੇਵਾ ਹੈ। ਤੋ ਅਸੀਂ ਇਹ ਜੋ ਸਾਰੀ ਸੇਵਾ ਹੈ ਉਹ ਜੋ ਤੁਹਾਡੇ ਵਰਗੇ ਮਹਾਂਪੁਰਸ਼ ਦਾਨੀ ਸੱਜਣ ਬਾਹਰੋਂ ਸਾਨੂੰ ਸੇਵਾ ਭੇਜਦੇ ਹੈ, ਅਸੀਂ ਉਹਨਾਂ ਦੇ ਥਰੂ ਹੀ ਉਸ ਦਾਨ ਦੇ ਡੋਨੇਸ਼ਨ ਇਕੱਠੀ ਕਰਕੇ ਹੀ ਅਸੀਂ ਉਹ ਸੇਵਾ ਇਹਨਾਂ ਬੱਚਿਆਂ ਦੀ ਚਲਾਉਂਦੇ ਹਾਂ। ਸੋ ਅਸੀਂ ਕਹਿੰਦੇ ਹਾਂ, ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਦੀ ਜੀਵਨ ਵਿੱਚ ਗੁਰੂ ਬਣੋ। ਗੁਰੂ ਦਾ ਅਸਲੀ ਮਤਲਬ ਹੈ ਵੀ ਰੌਸ਼ਨੀ।
ਹਨੇਰੇ ਤੋਂ ਜਿਹੜਾ ਰੌਸ਼ਨੀ ਵੱਲ ਲੈ ਕੇ ਜਾਂਦਾ, ਉਹਨੂੰ ਗੁਰੂ ਕਹਿੰਦੇ ਆ। ਕਿਸੇ ਤਰ੍ਹਾਂ ਦਾ ਵੀ ਗੁਰੂ ਹੋ ਸਕਦਾ। ਤੇ ਤੁਸੀਂ ਇਹਨਾਂ ਦੇ ਜੀਵਨ ਵਿੱਚ ਰੌਸ਼ਨੀਆਂ ਭਰੋ ਤੇ ਇਹਨਾਂ ਦਾ ਆਸ਼ੀਰਵਾਦ ਲਵੋ। ਜੋ ਵੀ ਤੁਸੀਂ ਇਹਨਾਂ ਦਾ ਦਾਨ ਸਹਿਯੋਗ ਦੇਣਾ ਚਾਹੁੰਦੇ ਹੋ, ਤੁਸੀਂ ਬੈਂਕ ਅਕਾਊਂਟ ਇਹਨਾਂ ਦਾ ਸਾਡਾ ਡਿਸਪਲੇ ਕਰ ਦਿਓ ਸਕਰੀਨ 'ਤੇ। ਤੇ ਅਸੀਂ ਕਹਿੰਦੇ ਹਾਂ ਕਿ ਤੁਸੀਂ ਆਓ ਜ਼ਰੂਰ ਇੱਕ ਵਾਰੀ, ਇੱਕ ਵਾਰੀ ਆ ਕੇ ਤੁਸੀਂ ਬੱਚਿਆਂ ਨੂੰ ਦੇਖੋ, ਮਿਲੋ, ਬੱਚਿਆਂ ਨੂੰ ਸੁਣੋ, ਤਾਂ ਫਿਰ ਜੇ ਤੁਹਾਡਾ
ਆਪਦਾ ਇੱਕ ਵਾਰ ਕੰਟੈਕਟ ਨੰਬਰ ਜ਼ਰੂਰ ਸਾਂਝਾ ਕਰ ਦਿਓ ਤਾਂ ਜੋ ਤੁਹਾਡੇ ਨਾਲ ਕੰਟੈਕਟ ਕਰਨਾ ਸੌਖਾ ਹੋ ਸਕੇ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈ 9872354300, 9872354300। ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਸਕਰੀਨ 'ਤੇ ਵੀ ਜ਼ਰੂਰ ਡਿਸਪਲੇ ਕਰ ਦਿਓ ਨੰਬਰ ਔਰ ਅਕਾਊਂਟ ਨੰਬਰ, ਤਾਂ ਕਿ ਅਗਰ ਕੋਈ ਸੇਵਾ ਕਿਸੇ ਤਰੀਕੇ ਦੀ ਕਰਨਾ ਚਾਹਵੇ ਤਾਂ ਜ਼ਰੂਰ ਤੁਸੀਂ ਇਹਨਾਂ ਬੱਚਿਆਂ ਦੀਆਂ ਬਲੈਸਿੰਗਸ ਲਓ। ਧੰਨਵਾਦ।
ਸੋ ਬਿਲਕੁਲ ਅਸੀਂ ਵੀ ਤੁਹਾਨੂੰ ਅਪੀਲ ਕਰਾਂਗੇ ਕਿ ਜੇਕਰ ਤੁਸੀਂ ਵੀ ਕੋਈ ਇਹਨਾਂ ਬੱਚਿਆਂ ਦੀ ਸਹਾਇਤਾ ਕਰਨੀ ਚਾਹੁੰਦੇ ਹੋ ਤਾਂ ਜ਼ਰੂਰ ਕਰੋ, ਕਿਉਂਕਿ ਅਜਿਹੇ ਬੱਚੇ ਜੇਕਰ ਤੁਹਾਡੀ ਥੋੜ੍ਹੀ ਜਿਹੀ ਸਹਾਇਤਾ ਦੇ ਨਾਲ ਅੱਗੇ ਵਧਣਗੇ ਤਾਂ ਜਿੱਥੇ ਬੱਚਿਆਂ ਦੇ ਵਿੱਚ ਖੁਸ਼ੀ ਹੋਵੇਗੀ, ਉੱਥੇ ਹੀ ਆਲੇ ਦੁਆਲੇ ਜੋ ਇਹਨਾਂ ਦੇ ਲੋਕ ਰਹਿੰਦੇ ਨੇ ਉਹ ਵੀ ਦੇਖ ਰਹੇ, ਕਿਉਂਕਿ ਇਹਨਾਂ ਬੱਚਿਆਂ ਦੇ ਵਿੱਚ ਜਿਵੇਂ ਮੈਮ ਦੱਸ ਕੇ ਹਟੇ ਨੇ, ਟੈਲੈਂਟ ਹੈ ਕਿਤੇ ਨਾ ਕਿਤੇ ਜ਼ਰੂਰ ਛੁਪਿਆ ਹੁੰਦਾ। ਪਰ ਜਦੋਂ ਇੱਥੇ ਆਏ ਆ, ਤਸਵੀਰਾਂ ਦੇਖੀਆਂ ਵੱਖ-ਵੱਖ ਤਰ੍ਹਾਂ, ਚਾਹੇ ਨੇਤਰਹੀਣ ਬੱਚੇ ਨੇ, ਚਾਹੇ ਵਿਕਲਾਂਗ ਨੇ, ਜਾਂ ਫਿਰ ਜਿਨ੍ਹਾਂ ਨੂੰ ਸੁਣਦਾ ਬੋਲਦਾ ਨਹੀਂ, ਤਾਂ ਹਰ ਇੱਕ ਵਰਗ ਦੇ ਜਿਹੜੇ ਕਿ ਬੱਚੇ ਨੇ ਇੱਥੇ ਦੇਖਣ ਨੂੰ ਮਿਲ ਰਹੇ ਨੇ, ਤਾਂ ਬਹੁਤ ਵਧੀਆ ਢੰਗ ਦੇ ਨਾਲ ਆਪਣਾ ਹੀ ਜੀਵਨ ਹੈ ਜਿਹੜਾ ਕਿ ਉਹ ਬਤੀਤ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।